ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਬੂਤਰਬਾਜ਼ਾਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣਾ ਚੈਨਲ ਵੀਰੇ ਫਤਿਹ ਬਲੌਗ ਆ ਨਾ, ਤੇ ਵੀਰੇ ਵੀਡੀਓ Like comment share ਕਰਿਆ ਕਰੋ ਮੇਰਾ ਵੀਰ।
ਅੰਕਲ
ਤੇ ਬਾਕੀ ਇਹ ਵੀਰੇ ਗੱਲ ਕਰਨੀ ਆਪਾਂ ਨੇ ਅੱਜ ਕਬੂਤਰਬਾਜੀ ਦੀ। ਤੇ ਕਬੂਤਰ ਵੀਰੇ ਕੱਲ ਬੱਚੇ ਆਪਣੇ ਕੋਲ ਹੁਣ ਰੱਬ ਦੀ ਕਿਰਪਾ ਨਾਲ ਬੱਚੇ ਬਣ ਗਏ ਵਧੀਆ, ਤੇ ਕੱਲ ਚੈੱਕ ਵੀ ਹੋ ਗਏ ਬੱਚੇ। ਕਿਉਂਕਿ ਬਾਈ ਕੱਲ ਦੁਪਹਿਰ ਤੋਂ ਮੈਂ ਕੰਮ ਤੇ ਆਇਆ ਤਾ ਘਰ, ਉੱਥੇ ਫਿਰ ਮੈਂ ਬੱਚੇ ਉਡਾ ਕੇ ਦੇਖੇ, ਮੈਂ ਕਿਹਾ ਕਿਉਂ ਨਾ ਅੱਜ ਕਬੂਤਰਾਂ ਨੂੰ ਟਾਈਮ ਦਿੱਤਾ ਜਾਵੇ। ਤੇ ਕੱਲ ਫਿਰ ਧੁੱਪਾਂ ਵੀ ਸੋਹਣੀ ਤੀ, ਤੇ ਮੈਂ ਇੱਕ ਵਜੇ ਆ ਕੇ ਫਿਰ ਆਪਣੇ ਕਬੂਤਰ ਜਿਹੜੇ ਮੇਰੇ ਕੋਲ ਦੋ ਬੱਚੇ ਤੇ ਚਿੱਟੀਆਂ ਅੱਖਾਂ ਦੇ ਕਬੂਤਰ ਦੇ ਲਾਲ ਸਿਰੇ ਬੱਚੇ ਆ ਮੇਰੇ ਕੋਲ, ਤੇ ਉਹਨਾਂ ਨੂੰ ਉਡਾ ਕੇ ਦੇਖਿਆ ਫਿਰ ਕੱਲ ਮੈਂ, ਤੇ ਬਾਈ ਇੰਨੀ ਵਧੀਆ ਉਡਾਰ ਦਿੱਤੀ ਆ ਬੱਚੇ ਨੇ ਇਹਨੇ, ਤੇ ਐਨ ਅਧਿਕਾਰੇ ਦੇ ਵਿੱਚ ਉੱਡ ਕੇ ਆ ਕੇ ਢਾਂਗੀ ਦੇ ਸਿੱਧਾ ਆ ਕੇ ਬੈਠਿਆ। ਤੇ ਬੱਚਾ ਤਾਂ ਬਹੁਤ ਵਧੀਆ ਉੜਿਆ।
ਕੱਲ ਲੜਾਇਆ ਬਾਈ ਇਹ?
ਹੂੰ ਕੱਲ ਬਾਈ ਉਡਾਰ ਕਹਿੰਦੇ ਇੰਨੀ ਵਧੀਆ ਕਰੀ ਆ, ਗੱਲੇ ਨਾਲ ਛੱਡ ਦੇ।
ਅੱਛਾ। ਹੂੰ। ਅੱਛਾ।
ਹੂੰ ਬਹੁਤ ਵਧੀਆ ਸ਼ਕਤੀ ਤੋਂ ਉੜ ਕੇ ਆਇਆ। ਤੇ ਵੀਰੇ ਪਹਿਲਾਂ ਤਾਂ ਐਂ ਤਾਂ ਸਾਡੇ ਕੋਲ ਕਬੂਤਰ ਹੈ ਨਹੀਂ, ਤੇ ਹੁਣ ਤਾਂ ਸਾਡੇ ਕੋਲ ਕਬੂਤਰ ਵਧੀਆ ਬਣ ਗਏ, ਕਿਉਂਕਿ ਆ ਬੱਚਿਆਂ ਨੇ ਦੱਸਤਾ ਸਾਨੂੰ ਜਿਹੜੇ ਦੋ ਨਿਕਲੇ ਆ, ਤੇ ਬਾਕੀ ਹੋਰ ਵੀ ਆ।
ਹੂੰ। ਹੂੰ। ਆ ਬੱਚਾ ਡੱਕਿਆਂ ਵਾਲਾ ਹੈ।
ਤੇ ਹਾਂ, ਉਸ ਤੋਂ ਬਾਅਦ ਫਿਰ ਮੈਂ ਉਡਾਇਆ ਬੱਚਾ ਇਹ
ਕੱਲ ਦੇਖੇ ਉਡਾ ਕੇ ਹੈ।
ਕੱਲ੍ਹ, ਇਹ ਜਰਦਾ ਬੱਚਾ ਉਡਾਇਆ ਫਿਰ ਮੈਂ ਉਸ ਤੋਂ ਬਾਅਦ ਇਹ ਬਾਈ ਇਹ ਚੜ੍ਹ ਗਿਆ ਅਸਮਾਨ ਦੇ ਵਿੱਚ ਬਹੁਤ ਉੱਚੀ।
ਹੂੰ।
ਉਹ ਤੋਂ ਬਾਅਦ ਇਹ ਦੋ ਘੰਟੇ ਨੇ ਪੂਰੇ ਕੱਢ ਕੇ ਲਾਏ, ਕਿਉਂਕਿ ਹਲੇ ਫੰਗ ਕੋਈ ਵੀ ਨਹੀਂ ਝਾੜਿਆ, ਨਾਲ ਦੇ ਹੀ ਫਾਰਾ ਕੋਈ ਪਰ ਨਹੀਂ ਹੈਗਾ।
ਅੱਛਾ।
ਇਹ ਬਾਈ ਮੈਂ ਨਾ ਵਿੱਚ ਦੇਖਿਆ, ਇਹ ਕਬੂਤਰਾਂ ਦੇ ਵਿੱਚ ਜਿਹੜੇ ਕਬੂਤਰ ਵਧੀਆ ਉਡਾਰ ਕਰਦੇ ਆ ਨਾ, ਤੇ ਉਹਨਾਂ ਵਿੱਚ ਮੈਂ ਨਿਸ਼ਾਨੀਆਂ ਦੇਖੀਆਂ ਕਿਆ ਦਿੱਤੀਆਂ ਉਹਨਾਂ ਦੇ ਆ ਬਾਈ। ਆਹ ਪਰ ਮੇਰੇ ਕਬੂਤਰਾਂ ਦੇ ਨਾ ਆਹ ਤਿੰਨ ਬਰਾਬਰ ਹੁੰਦੇ ਆ, ਆਹ ਇਹ ਪਰ, ਹਾਂ ਇਹ ਪਰ ਬਹੁਤ ਵਧੀਆ ਕਮਾ, ਪਰਾਂ ਦੇ ਵਿੱਚ ਗੈਪ ਬਿਲਕੁਲ ਨਹੀਂ ਹੈਗਾ, ਪਰ ਐਨ ਗੁੱਦੇ ਪਏ ਆ।
ਐਂਡ ਵਾਲੇ।
ਇੱਕ ਤਾਂ ਕਬੂਤਰ ਦੇ ਪਰਾਂ ਵਿੱਚ ਇਹ ਚੀਜ਼ ਦੇਖਿਆ ਕਰੋ, ਇਹ ਪਰਾਂ ਦੇ ਵਿੱਚ ਗੈਪ ਬਿਲਕੁਲ ਨਹੀਂ ਹੋਣਾ ਚਾਹੀਦਾ। ਲੈ ਹਾਂ, ਉਹ ਮੌਜਾ ਵਜਾ ਕੱਢਿਆ ਪਿਆ ਡੱਕਿਆਂ ਵਾਲਾ, ਡੱਕੇ ਬਹੁਤ ਆ ਉਹਦੇ ਪੈਰਾਂ ਪਰ।
ਅੱਛਾ। ਹੂੰ, ਉਹ ਡੱਕੇ ਆ ਪੈਰਾਂ ਪਰ ਹਨਾ।
ਹਾਂ, ਬੱਚੇ ਤਾਂ ਹੁਣ ਆਪਣੇ ਕੋਲ ਬਣ ਗਏ ਵਧੀਆ, ਆਪਣੇ ਕੋਲ ਲਗਭਗ ਵੀ ਵੀਹ ਪੱਚੀ ਬੱਚੇ ਤਾਂ ਹੋ ਗਏ ਆ ਝੋਲੀ ਦੇ, ਕਿਉਂਕਿ ਜਿਹੜੇ ਵੱਡੇ ਹੋ ਗਏ, ਤੇ ਬਾਕੀ ਆ ਹੋਰ ਨੇ ਆਂਡੇ ਊਂਡੇ ਦਿੱਤੇ ਵੇ ਆ, ਉਹਨਾਂ ਦੇ ਵੀ ਹੋ ਜਾਣੇ ਆ, ਤੇ ਜਦ ਤੱਕ ਤਾਂ ਆਪਣੇ ਕੋਲ ਵਧੀਆ ਬਣ ਜਾਣੇ ਆ।
ਵਧੀਆ। ਹੂੰ ਹੂੰ ਹੂੰ। ਠੀਕ।
ਤੇ ਬਾਈ ਇਹ ਇੱਕ ਹੋਰ ਆ, ਇਹ ਕੱਲ੍ਹ ਇਹ ਮੈਂ ਫਿਰ ਉਡਾਇਆ ਨਹੀਂ, ਮੈਂ ਕਿਹਾ ਯਾਰ ਇੱਕੋ ਲਖਤ ਸਾਰੇ ਕਾਹਨੂੰ ਉਡਾਉਣੇ ਆ ਨਵੇਂ ਨਵੇਂ, ਵੀ ਜੇ ਕੱਲ੍ਹ ਨੂੰ ਐਂ ਹੋ ਗਿਆ ਵੀ ਕੋਈ ਲੰਘ ਗਿਆ ਜਾਂ ਬਹਿਰੀ ਖਾ ਗਈ, ਡਰਦੇ ਡਰਦੇ ਹਲੇ ਵੀਰੇ ਛਤਰੀਆਂ ਪਰ ਲਾਉਂਦੇ ਆ।
ਹੂੰ। ਹੂੰ। ਕਿਉਂਕਿ ਹਲੇ ਬਹਿਰੀ ਪਈ ਜਾਂਦੀ ਹੈ ਨਾ, ਤਾਂ ਕਰਕੇ ਹੁਣ ਡਾਂਦਾ ਵੀ ਨਹੀਂ ਹੈਗਾ ਕੋਈ, ਬਹਿਰੀ ਪੈਂਦੀ ਆ।
ਹਾਂ ਹਾਂ, ਬਹਿਰੀ ਪਈ ਜਾਂਦੀ। ਹੂੰ ਵੈਸੇ ਫਿਲਹਾਲ ਇੱਕ ਹੋਰ ਗੱਲ ਆ, ਆਪਣੇ ਉਰੇ ਬਹਿਰੀ ਆਈ ਨਹੀਂ ਹੈਗੀ ਇੰਨੀ
ਹੂੰ। ਅੰਨੇ ਇੱਕ ਸਾਡੇ ਕੋਲ ਸਾਡੇ ਵਾਰ ਨੂੰ ਆ ਲਈ ਦੋ ਚਾਂਸ ਹੋਲੇ ਸਾਡੇ ਕੋਲ।
ਆਲੀ। ਹੂੰ
ਹੂੰ, ਜਦ ਪਹਿਲਾਂ ਹੀ ਆ ਮਲੇਰਕੋਟਲੇ ਵਾਲੇ ਬੱਚੇ ਡਾਏ ਤੇ ਨਾ, ਜਦ ਪਈ ਤੀ ਦੋ ਵਾਰ।
ਆ ਲੋ ਵੀਰੇ, ਕਰੋ ਚੈੱਕ, ਸ਼ੌਂਕ ਕਰੋ ਕਬੂਤਰ ਦਾ।
ਲੋ ਪਰ ਹਾਂ, ਇਹ ਉਹਦਾ ਹੀ ਭਾਈ ਆ ਜਿਹੜਾ ਮੈਂ ਕੱਲ੍ਹ ਉਡਾਇਆ ਤਾ।
ਇਹ ਦੋਹੇ ਬੱਚੇ ਆ ਨਾ ਬਾਈ ਉਹਨਾਂ ਦੇ? ਅੱਛਾ।
ਇਹ ਇਹਦੀਆਂ ਕੰਨ ਤਾਂ ਭੂਰੀਆਂ, ਸਿਰ ਲਾਲ ਆ, ਥੋੜ੍ਹੀ ਪੂੰਛ ਭੂਰੀ ਆ ਤੇ
ਹੂੰ। ਅੱਖਾਂ।
ਅੱਖਾਂ ਚਿੱਟੀਆਂ ਦਾ ਹੈ, ਚਿੱਟੀਆਂ ਵੀ ਨੀਲੀ ਨੀਲੀ ਝਲਕ ਵੱਜਦੀ ਆ, ਭੂਰੀ ਨੋਕ, ਗਰਦਨ ਆ ਕਿੱਡੀ ਲੰਬੀ ਇਹਦੀ।
ਹੂੰ। ਇਹ ਸੱਪ ਵਰਗੀਆਂ ਗਰਦਨਾਂ ਹੈ ਸਿੱਧੀਆਂ।
ਉਡਾਈ ਮੈਂ ਕਹਿੰਦਾ ਇੰਨੀ ਵਧੀਆ ਹੋਈ। ਇਹ ਬੱਚਾ ਰੋਕ ਲੈਣਾ ਅਸੀਂ, ਉਹ ਬਾਕੀ ਦੂਏ ਉਡਾ ਲੈਣੇ।
ਅੱਛਾ। ਅੱਛਾ।
ਇਹ ਨਸਲ ਵਧੀਆ ਹੈ। ਇਹ ਮੇਰੇ ਕੋਲ ਲਾਲ ਸਿਰੀ ਕਬੂਤਰੀ ਉੜੀ ਤੀ ਇੱਕ, ਮੇਰੇ ਕੋਲ ਚਿੱਟੀ ਅੱਖਾਂ ਦੀ ਲਾਲ ਸਿਰੀ ਕਬੂਤਰੀ ਦੀ, ਬਹੁਤ ਉੜੇ ਉਹਦੇ ਬੱਚੇ।
ਹੂੰ। ਹੂੰ।
ਹਾਂ, ਬਾਕੀ ਆਪਣੇ ਕੋਲ ਹੋਰ ਵੀ ਆ ਉੱਧਰ। ਲਓ ਬਈ, ਹੁਣ ਚਾਚਾ ਵੀ ਸਾਡੇ ਕੋਲ ਆ ਗਿਆ ਤੇ ਚਾਚਾ ਉੱਧਰ ਆ ਗਿਆ ਸਾਡੇ ਕੋਲ।
ਟਾਈਮ ਸਾਡਾ ਹੋਇਆ ਅੱਠ ਵੱਜ ਗਏ।
ਚਾਚੇ ਦਾ ਕੰਮ ਦਾ ਟਾਈਮ ਹੋਇਆ ਪਿਆ।
ਚਾਚੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਕਿਆ ਹਾਲ ਚਾਲ ਹੈ ਤੇਰਾ?
ਬਸ ਚੜ੍ਹਦੀ ਕਲਾ ਐਨ ਫੁੱਲ ਕਾਂਟੋ ਫੁੱਲ ਗੇਰ ਦੀ।
ਤੂੰ ਤੂੰ ਹੁਣ ਆਉਂਦਾ ਨਹੀਂ ਵੀਡੀਓ 'ਚ, ਮੈਨੂੰ ਲੱਗਦਾ ਹੁਣ ਕੋਈ ਗੱਲ ਹੋ ਗਈ।
ਨਹੀਂ ਯਾਰ, ਟਾਈਮ ਹੀ ਨਹੀਂ ਹੈਗਾ, ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਹੈਗਾ, ਕਿਆ ਕਰੀਏ ਯਾਰ।
ਮੈਂ ਟਾਈਮ ਕੱਢਣਾ ਹੁਣ, ਅੱਗੇ ਟਾਈਮ ਕਬੂਤਰਾਂ ਦਾ ਆ ਰਿਹਾ।
ਹਾਂ, ਮੈਂ ਤਾਂ ਹੁਣ ਸਾਹਮਣੇ ਵਿਚਾਰੇ ਕਬੂਤਰਾਂ ਜਿਹਨਾਂ ਨੂੰ ਕਿਹਾ ਵਿਆ ਵੀ ਭਾਈ ਤੁਹਾਨੂੰ ਬੱਚੇ ਦੇਂਗੇ ਡਾਉਣ ਵਾਸਤੇ, ਉਹ ਵੀ ਤੇ ਮੁੱਛਾਂ ਚੌਕ ਤੇ ਨਹੀਂ ਫਟੇ ਆਲੇ।
ਹੈਂ।
ਹਾਂ, ਐ ਵੀ ਵੱਡੇ ਵੀ ਚਾਚੇ ਨੇ ਬੱਚੇ ਕਿਹੜਾ।
ਇੱਕ ਬਾਈ ਚਾਚੇ ਚਾਚੇ ਇੱਕ ਬਾਈ ਮੈਨੂੰ ਕਮੈਂਟ ਕਰ ਦਿੰਦਾ, ਕਹਿੰਦਾ ਬਾਈ ਚਾਚੇ ਦੀਆਂ
ਹੂੰ
ਉਹ ਵੀ ਬੜਾ ਦਾ
ਗੱਲਾਂ ਬਹੁਤ ਸੋਹਣੀਆਂ ਲੱਗਦੀਆਂ, ਕਹਿੰਦਾ ਕਹਿੰਦਾ ਚਾਚਾ ਹਸਾਉਂਦਾ ਬਹੁਤ ਆ।
ਨਾ ਨਾ ਬੱਚਾ ਦੇਣਾ ਬੰਦੇ ਨੂੰ ਜਿਹਨਾਂ ਆਪਣੇ ਕਿਹਾ ਵਾ ਬੱਚੇ ਦੇਣੇ ਆ, ਬੱਚੇ ਤਾਂ ਫੁੱਲ ਕਢਾਵੇ ਖੁੱਡੇ ਭਰੇ ਪਏ ਆ, ਉੱਪਰ ਤੇ ਉੱਪਰ ਹੋਏ ਪਏ ਹੁਣ ਤਾਂ ਬੱਚੇ ਬਹੁਤ।
ਹਾਂ ਠੀਕ ਆ।
ਕੱਲ ਖੁਰਾਕ ਲਿਆਂਦੀ ਆ।
ਕੱਲ ਲਿਆਏ?
ਹਾਂ,
ਚੱਲ ਠੀਕ ਆ, ਵਧੀਆ ਕਰਿਆ।
ਕਿਆ ਕਿਆ ਦਾ?
ਛੋਲੇ ਤੇ ਮੋਠ ਤੇ
ਅੱਛਾ,
ਹਾਂ।
ਹਰੀ ਮੂੰਗੀ ਤੀ,
ਹੂੰ।
ਬਾਜਰਾ
ਬਾਜਰਾ ਨਹੀਂ ਪਾਇਆ, ਬਾਜਰਾ ਨਹੀਂ ਮੈਂ ਪਾਉਂਦਾ ਹੈਗਾ,
ਅੱਛਾ।
ਉਹ ਤਾਂ ਬਣਾ ਕੇ ਪੈਂਦਾ ਬਾਜਰਾ ਤਾਂ।
ਬਾਜਰਾ ਦਾ ਮੂੰਹ ਪੱਕਦਾ, ਮੂੰਹ ਬਾਜਰੇ ਗੱਲ ਤਾਂ।
ਹੂੰ।
ਹੂੰ
ਨਾਲੇ ਉਹ ਵੀ ਇੱਥੇ ਬਾਜਰਾ
ਠੀਕ ਆ।
ਬਾ ਪਾਲਾ ਬਣਾ ਕੇ ਫੁੱਲ ਖੁਰਾਕ ਲਿਆਈ ਹੁਣ ਬਸ।
ਜਿਹੜਾ ਬਾਜਰਾ
ਹੁਣ ਤਿਆਰੀ ਫਿਰ ਬਾਜੀਆਂ
ਤੈਂ ਕੰਮ ਹੁਣ ਨਾ
ਕਹਿੰਦੇ ਮੈਂ ਬਣਾ ਕੇ ਪਾਉਂਦਾ।
ਬੂਜੀਆਂ ਦੀ?
ਪਤਾ ਕਿਆ ਚੱਕਰ ਆ, ਬਾਜੀਆਂ ਵੀ ਤਾਂ ਹੀ ਦੇਖੂਗੇ ਜੇ ਹੁਣ ਕੰਮ ਕਰੂੰਗੇ, ਜੇ ਹੁਣ ਸਿਆਲ ਦੇ ਵਿੱਚ ਕੰਮ ਕਰੂੰਗੇ ਬਾਜੀਆਂ ਵੀ ਤਾਂ ਹੀ ਦੇਖੂਗੇ।
ਹਾਂ। ਹਾਂ,
ਹਾਂ,
ਆਏ ਤਾਂ ਹੈ।
ਤਾਂ ਕਰਕੇ ਹੁਣ ਕਬੂਤਰ ਦਾਣੇ ਬਸ ਦੁਪਹਿਰੇ ਨੂੰ ਆ ਕੇ ਪੈਂਦੇ ਆ, ਉਧਰ ਸ਼ਾਮ ਨੂੰ ਪਾਤੀ ਤੇ ਆ ਕੇ।
ਠੀਕ ਆ।
ਬਸ ਬਸ।
ਠੀਕ ਆ।
ਹਾਂ,
ਨਾ ਨਾ ਠੀਕ ਆ, ਠੀਕ ਆ, ਵਧੀਆ ਹੈ। ਹੁਣ ਚੱਲੇ ਹੈ ਡਿਊਟੀ ਤੇ?
ਹੋਰ ਚੱਲੇ ਯਾਰ, ਹੁਣ ਤਾਂ ਲੇਟ ਹੁੰਦੇ ਆ।
ਠੀਕ ਆ, ਠੀਕ ਆ, ਚੱਲ ਠੀਕ ਆ, ਠੀਕ ਆ, ਓਕੇ।
ਚੰਗਾ ਯਾਰ। ਗੱਜ ਲਿਆ, ਗੱਜ ਲਿਆ ਤਾਂ।
ਲਓ ਜੀ, ਚਾਚਾ ਵੀ ਮਿਲ ਲਿਆ ਹੈ। ਹੈ ਹਾਂ, ਗਾਜ ਲਿਆਂਦਾ ਬਈ ਆ। ਨਹੀਂ ਪਤਾ।
ਲੈ ਯਾਰ।
ਲਓ ਜੀ ਬਾਈ, ਵੀਡੀਓ ਪਈ ਆ ਕਈ ਦਿਨਾਂ ਬਾਅਦ, ਦਿਨ ਕਈ ਆਏ ਹੋ ਜਾਂਦੇ, ਕਿਉਂਕਿ ਕੰਮਾਂ ਕਾਰਾਂ ਤੇ ਹੁਣ ਲੱਗੇ ਵੇ ਸਭ, ਟਾਈਮ ਕਿਸੇ ਕੋਲ ਹੁੰਦਾ ਨਹੀਂ, ਤਾਂ ਵੀਡੀਓ ਨੂੰ ਟਾਈਮ ਲੇਟ ਫੇਟ ਹੋ ਜਾਂਦੇ ਆ।
ਹੂੰ।
ਤੇ ਕੱਲ ਬਾਈ ਮੈਂ ਕਰਾ ਤਾ, ਕੱਲ ਉਡਾਏ ਤੇ ਕੱਲ ਇਹਨਾਂ ਬਾਰੇ ਰਿਜ਼ਲਟ ਮਿਲ ਗਿਆ ਸਾਨੂੰ ਬੱਚਿਆਂ ਬਾਰੇ, ਦੋ ਬਾਰੇ ਜਿਹੜੇ ਦੋ ਉਡਾਏ ਆ।
ਹੂੰ। ਠੀਕ ਆ। ਹੂੰ।
ਕਿਉਂਕਿ ਬਾਈ ਮੈਂ ਬੱਚੇ ਇੱਕ ਇੱਕ ਕਰਕੇ ਤਾਂ ਕੱਢਦਾ, ਕਿਉਂਕਿ ਹਲੇ ਜਾਲ ਦੇ ਵਿੱਚ ਰੱਖ ਕੇ ਅਸੀਂ ਛਤਰੀਆਂ ਪਰ ਦੇਖ ਸਕਦੇ ਤੁਸੀਂ, ਇਹਨਾਂ ਦੇ ਉੱਪਰ ਅਸੀਂ ਬਿਠਾ ਲਈ ਜਾਂਦੇ ਆ।
ਹੂੰ।
ਫਿਰ ਆਏ ਹੁੰਦਾ ਵੀ ਸਾਨੂੰ ਬਾਹਰ ਨੇ ਲੰਘਦੇ ਕਿਤੇ, ਕਿਉਂਕਿ ਮੈਂ ਹੀ ਨਹੀਂ ਕਰਿਆ ਇਹ ਬਾਈ, ਸਭ ਨੇ ਕਰਿਆ ਪਿਆ ਇਹ, ਕਿਉਂਕਿ ਆਪਾਂ ਨੇ ਵੀ ਉਹਨਾਂ ਨੂੰ ਦੇਖ ਕੇ ਇੱਕ ਨਹੀਂ ਕਰਿਆ ਪਿਆ।
ਹੂੰ। ਹੂੰ। ਹੂੰ ਹੂੰ ਹੂੰ।
ਤੇ ਬਾਕੀ ਹੋਰ ਆ ਬਾਈ ਗੱਲਾਂ, ਜੇ ਕਬੂਤਰ ਜਿਹੜੇ ਕੱਲ੍ਹ ਉਡਾਏ ਆ, ਦੋ ਬੱਚੇ ਉਡਾਏ ਤੇ ਪਹਿਲਾਂ ਉਹ ਵੀ ਮੈਂ ਡਰਦੇ ਡਰਦੇ ਨੇ ਮੈਨੂੰ ਆਏਂ ਤਾਂ ਜੇ ਬਹਿਰੀ ਆ ਗਈ, ਮੈਂ ਕਿਹਾ ਤਾਂ ਕਿਤੇ ਲੈ ਨਾ ਜਾਵੇ।
ਹੂੰ।
ਫਿਰ ਮੈਂ ਨਾਲ ਇਹਨਾਂ ਦੇ ਇੱਕ ਆਪਣਾ ਲੱਗਿਆ ਹੋਇਆ ਜਿਹੜਾ ਘਰ ਦਾ ਪੱਕਾ ਬੱਚਾ ਤਾਂ ਚੱਕਰੀ ਪਰੇ ਉੜੀ ਜਾਂਦਾ ਤਾ, ਫਿਰ ਬਾਈ ਮੈਂ ਉਹ ਉਡਾਤਾ ਨਾਲ, ਤੇ ਉਹਦੇ ਨਾਲ ਦਾ ਉਹ ਤਾਂ ਚਲੋ ਵਿਚਾਰਾ ਆਪਣਾ ਘੇਰੇ 'ਚ ਮਾਰ ਕੇ ਦੋ ਲਾ ਕੇ ਜਿਹੜਾ ਟਾਈਮ ਬਹਿ ਗਿਆ, ਪਰ ਉਹ ਬੱਚਾ ਜਿਹੜਾ ਨਵਾਂ ਉਡਾਇਆ ਤਾਂ ਉਹ ਨਹੀਂ ਛੇਤੀ ਛੇਤੀ ਆਇਆ।
ਹਾਂ। ਹੂੰ। ਅੱਛਾ।
ਹੂੰ।
ਇੱਕ ਬੱਚਾ ਆਇਆ ਮੇਰੇ ਕੋਲ ਜਿਹੜਾ ਪਹਿਲਾਂ ਉਡਾਇਆ ਤਾਂ ਉਹ ਆ ਕੇ ਸਿੱਧਾ ਢਾਂਗੀ ਉੱਤੇ ਬਹਿ ਗਿਆ ਹੈਂ।
ਠੀਕ ਆ।
ਤੇ ਜਿਹੜਾ ਉਹਦੇ ਨਾਲ ਉਡਾਇਆ ਤਾਂ ਮੈਂ ਪੱਕਾ ਆਪਣਾ, ਉਹ ਕਿਆ ਕਰਿਆ ਉਹਨੇ ਥੋੜ੍ਹਾ ਜਿਹਾ ਉੜ ਕੇ ਉਹ ਆ ਕੇ ਪਹਿਲਾਂ ਬਹਿ ਗਿਆ, ਜਾਣੀ ਕਿ ਜਿਹੜਾ ਬੱਚਾ ਨਵਾਂ ਉਡਾਇਆ ਉਹ ਬਾਅਦ 'ਚ ਬੈਠਿਆ।
ਅੱਛਾ।
ਕਹਿਣ ਦਾ ਮਤਲਬ ਵੀ ਕੱਲ੍ਹ ਮੈਨੂੰ ਵਧੀਆ ਉਡਾ ਦਿੱਤੀ। ਫਿਰ ਉਹ ਤੋਂ ਬਾਅਦ ਮੈਂ ਸੋਚਿਆ ਵੀ ਚੱਲ ਇਹ ਤਾਂ ਆ ਗਈ ਛਤਰੀ ਪਰ, ਵੀ ਕਿਉਂ ਨਾ ਹੁਣ ਇਹਨੂੰ ਵੀ ਉਡਾਇਆ ਜਾਵੇ, ਕਿਉਂਕਿ ਇਹ ਬਾਈ ਮੇਰੇ ਕੋਲ ਥੱਲੇ ਲੱਗ ਗਿਆ ਤਾ ਇੱਕ ਵਜ੍ਹਾ ਕਾਲੇ ਪੋਟੇ ਵਾਲਾ ਇਹ।
ਹੂੰ ਹੂੰ। ਹਾਂ, ਇਹ ਆਂਦਾ ਨੀ, ਛਤਰੀ ਪਰ ਨੀ ਲੱਗਿਆ ਨਾ ਇਹ।
ਹਾਂ
ਇਹ ਸਾਲਾ ਪਹਿਲਾਂ ਹੀ ਪੈਰ ਮਾਰ ਗਿਆ ਆਲੇ ਦੁਆਲੇ।
ਹਾਂ, ਇਹ ਜਦ ਨਵਾਂ ਤਾਂ ਨਹੀਂ ਲੱਗ ਜਾਊਂਗਾ, ਕਿਉਂਕਿ ਹਲੇ ਨਾ ਹਾਂ ਲੱਗ ਹਾਂ ਹੋ ਜਾਣਾ ਸਿੱਧਾ।
ਲੱਗ ਜੂਗਾ। ਚਾਚੇ ਦੇ ਕੋਠੇ ਪਰ ਬਹਿ ਗਿਆ ਪਹਿਲੀ ਵਾਰ ਇਹ।
ਮੇਰੇ ਕੋਲ ਪਹਿਲਾਂ ਵੀ ਇੱਕ ਹੋ ਲਿਆ ਤਾ ਇੱਦਾਂ ਹੀ ਸਿੱਧਾ, ਇਹਨੇ ਵੀ ਹੋ ਜਾਣਾ।
ਹੂੰ ਹੂੰ।
ਮੈਂ ਛਤਰੀ ਪਾਉਣ ਇਹਨੂੰ ਅੱਜ ਨੂੜ ਕੇ ਜਾਣਾ, ਬੰਨ ਕੇ ਜਾਣਾ ਇਹਨੂੰ।
ਅੱਛਾ, ਠੀਕ ਆ।
ਹੂੰ।
ਬਾਕੀ ਬਾਈ ਹੁਣ ਸਰਦੀਆਂ 'ਚ ਮਤਲਬ ਕੁਛ ਪਾਣੀ ਪੂਣੀ ਦਾ ਹੁੰਦਾ ਦੇਣੇ ਦੂਣੇ ਦਾ ਕੁਛ ਸਰਦੀਆਂ ਸੁਰਦੀਆਂ 'ਚ ਕਿ ਨਹੀਂ?
ਸਰਦੀਆਂ 'ਚ ਵੀਰੇ ਮੈਂ ਮੈਂ ਨਾ ਵੀਰੇ ਤੁਹਾਨੂੰ ਦੱਸਾਂ, ਸਰਦੀ ਦੇ ਵਿੱਚ ਤਾਂ ਜਿੱਕਣਾ ਕਬੂਤਰਾਂ ਦਾ ਮੈਂ ਇਹਨਾਂ ਨੂੰ ਨਾ ਉਹ ਕਰ ਦਿੰਦਾ ਏ, ਜਿੱਕਣਾ ਨਾ ਹਫ਼ਤੇ ਕੁ ਬਾਅਦ ਜਵੈਣ ਦਾ ਪਾਣੀ ਜਾਂ ਜਵੈਣ ਕੋਸਿਆ ਪਾਣੀ ਕਰਕੇ ਨਾ ਉਬਾਲ ਕੇ ਕੋਸੇ ਪਾਣੀ ਦੇ ਵਿੱਚ ਮੈਂ ਜਵੈਣ ਪਾ ਦਿੰਦਾ।
ਸਾਡੇ ਲੋਕ ਬਹੁਤ ਦਿੰਦੇ ਆ ਪਾਣੀ। ਹੂੰ ਹੂੰ। ਅੱਛਾ।
ਬਾਕੀ ਫੋਕਾ ਕੋਸਾ ਪਾਣੀ ਦਾ ਮੈਂ ਵਿੱਚ ਪਾਈ ਹੋ ਜਾਂਦਾ।
ਹਾਂ, ਉਹ ਤਾਂ ਚੱਲ ਰੋਜ਼ ਬਦਲਦੇ ਹੀ ਆ।
ਹਾਂ, ਉਹਦਾ ਪਾਣੀ ਡੇਲੀ ਬਦਲਣਾ ਹੀ ਬਦਲਣਾ ਵਿੱਚ, ਆਏਂ ਨਹੀਂ ਹੈ ਬਾਈ।
ਅੱਛਾ, ਉਹਦਾ ਬਾਈ ਜਮੈਣ ਦੇ ਪਾਣੀ ਦਾ ਕਿਆ ਮਤਲਬ ਕਿਆ ਹੁੰਦਾ?
ਉਹਦਾ ਤਾਂ ਮੈਨੂੰ ਆਹ ਹੈ ਵੀ ਇਹਨਾਂ ਦਾ ਜਿੱਕਣਾ ਦਾਣਾ ਦੂਣਾ ਕੋਈ ਕਬੂਤਰ ਨਹੀਂ ਖਾਂਦਾ, ਇਕੱਠਾ ਜਿਹਾ ਹੋਈ ਬੈਠਾ ਹੁੰਦਾ, ਬੈਬਾਦੀ ਜੀ ਹੁੰਦੀ ਜਿਹੜੇ ਕਬੂਤਰ ਨੂੰ ਨਾ, ਉਹ ਕਬੂਤਰ ਬਾਈ ਦਾਣੇ ਮੇਰਾ ਵਧੀਆ ਖਾਂਦਾ।
ਹੂੰ।
ਫਿਰ ਮੰਨ ਲਾ ਵੀ ਊਂ ਨਹੀਂ ਸੁੱਕਿਆ ਜਾਂ ਇਕੱਠਾ ਜਿਹਾ ਹੋ ਕੇ ਨਹੀਂ ਬਹਿੰਦਾ ਹੈਗਾ, ਬਸ ਤੰਦਰੁਸਤ ਐਨ ਵਧੀਆ ਫਿਰਦਾ।
ਠੀਕ ਆ। ਹੂੰ
ਉਹ ਦੇਖ ਲਾ ਤੇਰੇ ਸਾਹਮਣੇ, ਕੋਈ ਨਹੀਂ ਇਹੋ ਜਿਹਾ ਹੈਗਾ ਹੁਣ।
ਹੂੰ। ਹਾਂ, <clears throat> ਕਬੂਤਰ ਤਾਂ ਸਾਰੇ ਫਿੱਟ ਆ, ਤੰਦਰੁਸਤ ਪਏ ਆ ਬਾਈ, ਕੋਈ ਇਹ 'ਚ ਸ਼ੱਕ ਨਹੀਂ ਹੈਗੀ।
ਹਾਂ ਹਾਂ, ਤੇ ਹੁਣ ਦਾਣੇ ਹੁਣ ਪਈ ਜਾਂਦੇ ਇਹਨਾਂ ਨੂੰ, ਟਾਈਮ ਟਾਈਮ ਕੇ ਦਾਣੇ ਪਈ ਜਾਂਦੇ ਬਾਈ ਹੈਂ।
ਬਾਕੀ ਫਿਰ ਬਾਜ਼ੀਆਂ ਬੂਜੀਆਂ ਦਾ? ਹੂੰ
ਤੇ ਆਪਣੇ ਕੀ ਤੇ ਹੁਣ ਪੂਰੀ ਦੇਖਭਾਲ ਇਹਨਾਂ ਦੀ ਹੈਗੀ ਆ, ਤੇ ਬੱਚੇ ਕਢਾ ਚੁੱਕੇ ਆ ਹੁਣ ਇਹਨਾਂ ਨੂੰ ਅਸੀਂ
ਹੂੰ ਹੂੰ। ਤੁਹਾਨੂੰ ਇੱਕ ਵਾਰ ਬਾਈ ਦਿਖਾ ਵੀ ਦਿੰਦੇ ਆ। ਆਹ ਦੇਖੋ, ਕਬੂਤਰ ਸਾਰੇ ਬਾਈ ਆਪਣੇ ਬੈਠੇ ਆ ਹੁਣ ਐਨ। ਆਹ ਆਪਣੀ ਖੰਡ ਨੇ ਵੀ ਬੱਚੇ ਆਂਡੇ ਦੇ ਦਿੱਤੇ, ਇੱਧਰ ਆਹ ਕਬੂਤਰੀ ਨੇ ਵੀ ਦਿੱਤੇ ਹੋਏ ਆ, ਇੱਧਰ ਆ ਬੱਚੇ ਬੈਠੇ ਵੀ ਆ ਬਾਈ ਖਾਨਿਆਂ 'ਚ। ਦੇਖੋ ਤੁਸੀਂ ਆਹ ਸਾਰੇ ਜਾਨਵਰਾਂ ਦਾ ਸ਼ੌਂਕ ਕਰ ਲਓ। ਆਹ ਬੈਠੇ ਆਪਣੇ ਜਾਨਵਰ, ਆਹ ਆਪਣਾ ਬੱਚਾ ਬੈਠਾ ਬਾਈ, ਇਹ ਧੁੰਦਾ ਆ ਬੱਚਾ ਆਪਣਾ, ਇਹ ਵਿੱਚ ਕਾਲੇ ਕਾਲੇ ਫੰਗ ਵੀ ਇਹਦੇ, ਕਾਲੀ ਪੂੰਛ ਦੇ ਆ ਬੈਠੇ ਆ। ਕਰ ਲਓ ਸ਼ੌਂਕ। ਆਹ ਆਪਣੀ ਬਾਈ ਖੁਰਾਕ ਜਿਹੜੀ ਪਾਉਂਦੇ ਆ ਆਪਾਂ, ਛੋਲੇ ਛੂਲੇ ਦਫਾੜ ਦਫੂੜ ਹੁੰਦਾ ਜਿਹੜਾ ਆਪਣਾ।
ਆਪਣੇ ਉਹਨਾਂ ਨੂੰ ਬਾਈ ਹੁਣ ਟਾਈਮ ਆ ਖੁਰਾਕ ਪਾਉਣ ਦਾ, ਕਿਉਂਕਿ ਐਂ ਨਹੀਂ ਹੈਗਾ ਵੀ ਭਲਵਾਨ ਨੇ ਇੱਕ ਦਿਨ ਖੁਰਾਕ ਖਾ ਲਈ ਹੈਂ ਜ਼ਿਆਦਾ ਤਾਂ ਉਹ ਘੋਲੂੰਗਾ ਵੀ ਨਹੀਂ ਯਾਰ, ਵੀ ਉਹਨੇ ਬਿਮਾਰ ਹੋ ਜਾਣਾ ਇੱਕੋ ਦਿਨ ਖੁਰਾਕ ਖਾ ਕੇ ਤਾਂ।
ਹੂੰ
ਅਤੇ ਗੱਲ ਆ ਬਾਈ ਵੀ ਇਹਨਾਂ ਨੂੰ ਜੇ ਖੁਰਾਕ ਹੁਣ 'ਤੇ ਪਾਉਂਗੀ ਤਾਂ ਸਰੀਰ ਨੂੰ ਲੱਗੂਗੀ, ਥੋੜ੍ਹਾ ਥੋੜ੍ਹਾ ਪਈ ਜਾਵੇ ਭਾਵੇਂ, ਜਿਵੇਂ ਗਿਰੀਆਂ ਦੋ ਦੋ ਇੱਕ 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 ਖਾਈ ਜਾਣ ਨਾ ਹੈਂ। ਉਹ ਮੰਨ ਕੇ ਚਲੋ ਤੁਸੀਂ ਜੇ ਉਹ ਦੋ ਮਹੀਨੇ ਵੀ ਖਿਲਾਤੀਆਂ, ਉਹ ਉਹਨੇ ਕੰਮ ਕਰਨਾ ਸਰੀਰ ਨੂੰ।
ਹੂੰ
ਜੇ ਹੁਣ ਇੱਕੋ ਦਿਨ ਕਹੋਗੇ ਬਾਜੀ ਵਾਲੇ ਦਿਨ ਜੇ ਲੱਗ ਜਾਂਦੇ ਆ ਉਹਦੇ ਮੂੰਹਾਂ ਦੇ ਵਿੱਚ ਠੋਕਣ ਵੀ ਅੱਜ ਇਹਨੂੰ ਪੰਦਰਾਂ ਖਿਲਾਓ, ਅੱਜ ਇਹਨੂੰ ਵੀਹ ਖਿਲਾਓ, ਹੈਂ, ਕਿਤੇ ਯਾਰ ਰਾਤ ਰਾਤ ਵਿੱਚ ਥੋੜ੍ਹੀ ਤਕੜਾ ਹੋਣਾ ਉਹਨੇ।
ਹੂੰ
ਇਹ ਗੱਲਾਂ ਨਹੀਂ ਹੁੰਦੀਆਂ ਵੀਰੇ ਵੀ ਕਬੂਤਰਬਾਜੀ ਆ ਨਾ, ਜਿਹੜੇ ਕਬੂਤਰ ਨੂੰ ਬੱਚੇ ਆ ਹੁਣ ਇਹਨਾਂ ਦੇ, ਹੁਣ ਤੇ ਇਹਨਾਂ ਨੂੰ ਖੁਰਾਕ ਸ਼ੁਰੂ ਕਰੋ, ਜੋ ਪੈਂਦਾ ਹੁਣ ਤੇ ਪਾਓ।
ਹੂੰ। ਸਹੀ ਗੱਲ ਆ, ਸਹੀ ਗੱਲ ਆ,
ਬਈ ਉਹ ਦਿਨ ਬਾਜੀ ਵਾਲੇ ਦਿਨ ਤਾਂ ਭਲਾ ਇਹਨਾਂ ਨੂੰ ਦਾਣੇ ਕਣਕ ਦੇ ਭਿਓਏ ਹੋਏ ਖਿਲਾ ਕੇ ਉਡਾ ਦਿਓ, ਬਾਜੀ ਮਾ ਛੱਡ ਦਿਓ, ਕਿਉਂਕਿ ਕੰਮ ਕੰਮ ਇਹ ਖੁਰਾਕ ਨੇ ਹੁਣ ਵਾਲੀ ਨੇ ਕਰਨਾ ਜਿਹੜੀ ਹੁਣ ਪੈਣੀ ਆ।
ਸਹੀ ਗੱਲ ਆ, ਕਿਉਂਕਿ ਖੁਰਾਕ ਖਾਧੀ ਵੀ ਹੁੰਦੀ ਬਾਈ ਉਹਨਾਂ ਨੇ ਪਹਿਲਾਂ। ਹਾਂ, ਜਿਹੜੀ ਆ ਦੋ ਤਿੰਨ ਮਹੀਨੇ ਹੀ ਆ, ਇਹਨੇ ਕੰਮ ਕਰਨਾ ਖੁਰਾਕ ਨੇ।
ਇੱਕੋ ਦਿਨ ਖੁਰਾਕ ਪੈ ਕੇ ਨਹੀਂ ਸਰਨਾ ਹੈਗਾ।
ਸਹੀ ਗੱਲ ਆ।
ਬਸ ਆਪਾਂ ਦੀ ਤਾਂ ਇਹ ਗੱਲ ਆ।
ਠੀਕ ਆ।
ਬਾਕੀ ਛੋਲੇ ਛੂਲੇ ਬਾਈ ਪਾਓ, ਦਫਾੜ ਦਫੂੜ ਅਸੀਂ ਤਾਂ ਆਹੀ ਪਾਉਂਦੇ ਆ ਨਾ ਬਾਈ।
ਨਾ ਸਰੋਂ ਵੀ ਪਾਉਂਦੇ ਆ ਬਾਈ, ਛੋਲੇ ਵੀ ਪਾਉਂਦੇ ਆ, ਪਈ ਜਾਂਦੇ ਆਪਣੇ ਕਿੰਤੇ ਜ਼ੋਰ, ਜਾਣੀ ਕਿ ਹਰੇਕ ਬੰਦਾ ਲਾਉਂਦਾ ਪੂਰਾ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੈਗਾ ਵੀ ਜਿਹੜਾ ਨਹੀਂ ਕਰਦਾ।
ਸਰੋਂ ਦਫਾੜ ਹੋ ਗਿਆ। ਹੂੰ ਹੂੰ ਹੂੰ
ਪਰ ਗੱਲ ਐਂ ਕਰਦਾ ਮੈਂ ਤਾਂ ਵੀ ਇੱਕੋ ਦਿਨ ਨਾ ਉਹਨਾਂ ਨੂੰ ਖਿਲਾਓ, ਜਿਹਨਾਂ ਨੂੰ ਹੁਣ ਤੇ ਪਾਓ ਬਸ ਲਗਾਤਾਰ।
ਹੂੰ ਹਾਂ ਠੀਕ ਆ, ਠੀਕ ਆ ਬਾਈ, ਠੀਕ ਆ।
ਹੂੰ। ਤੇ ਬਾਕੀ ਆ ਬਾਈ ਕਰੋ ਸ਼ੌਂਕ ਕਰ ਲਓ ਕਬੂਤਰਾਂ ਦਾ, ਉਹ ਫਿਰਦੇ ਆ ਤੇ ਆ ਬੱਚੇ।
ਹੂੰ ਕਬੂਤਰ ਤਾਂ ਆਪਣੇ ਸਾਰੇ ਹੁਣ ਐਨ ਤਕਰੀਬਨ ਠੀਕ ਆ, ਐਨ ਫਿੱਟ ਆ।
ਹਾਂ ਹਾਂ ਬਾਕੀ
ਬਚੇ ਬੁਚੇ ਤਾਂ ਫਿਰ ਹੁਣ ਐਤਕੀ ਹੋ ਗਏ ਹੈ ਨਾ ਆਪਣੇ ਕੋਲ।
ਬਾ ਮੈਨੂੰ ਹੁਣ ਬਾਈ ਮੈਂ ਚੈੱਕ ਕਰ ਲਏ ਕੱਲ ਬੱਚੇ ਦੋ ਆਪਣੇ ਹਿਸਾਬ ਦੇ, ਜਾਣੀ ਕਿ ਹਾਲੇ ਜਿਹੜੇ ਬੜੇ ਤੇ ਮੈਂ ਹਾਲੇ ਤਾਂ ਮੈਂ ਕੱਢਣੇ ਹੋਰ ਵੀ ਪਏ ਆ।
ਹੂੰ ਹਾਂ, ਹਲੇ ਤਾਂ ਥੋੜ੍ਹਾ ਮੈਰੀ ਬੂਰੀ ਕਰਕੇ ਡਰ ਜਿਹਾ ਲੱਗਦਾ, ਕਾਹਨੂੰ ਰਿਸਕ ਕਾਹਨੂੰ ਰਿਸਕ ਲੈਣਾ ਆਪਾਂ ਨੇ ਵੀ ਹਲੇ।
ਹਾਂ, ਤੇ ਕੱਲ ਉਡਾਰ ਇਹਨਾਂ ਨੇ ਉਡਾਰ ਇਹਨਾਂ ਨੇ ਵਧੀਆ ਦਿੱਤੀ ਆ ਮੇਰੇ ਹਿਸਾਬ ਦੀ, ਐਨ ਵਧੀਆ ਉੜੇ ਆ। ਤੇ ਬਾਕੀ ਟਾਈਮ ਤਾਂ ਚਲੋ ਲਾਉਣਾ ਆਪਣੇ ਹੱਥ ਵਿੱਚ ਆ, ਉਹ ਕਿੱਕਣਾ ਲਾਉਣਾ ਇਹਨਾਂ ਤੇ ਉਹਨਾਂ ਦਿਨਾਂ ਵਿੱਚ ਬਈ, ਜਾਣੀ ਕਿ ਹਲੇ ਤਾਂ ਮੈਂ ਸਿੱਧੇ ਘਰੇ ਟਾਂਕੀਆਂ ਪਰ ਲਾਏ ਆ ਤੇ ਬੱਚੇ ਵਧੀਆ ਟਾਂਕੀ ਪਰ ਲੱਗ ਗਈ।
ਹੂੰ ਹਾਂ ਹੂੰ ਠੀਕ ਆ,
ਇੱਕ ਆਹ ਇਹਨੂੰ ਅੱਜ ਬੰਨ ਦੇਣਾ, ਇਹ ਵੀ ਲਾ ਦੇਣਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ,
ਹੂੰ। ਚਲੋ ਠੀਕ ਆ ਵੀਰੇ, ਫਿਰ ਮਿਲਦੇ ਆ ਹੁਣ ਕਿਸੇ ਆਪਾਂ ਅਗਲੀ ਵੀਡੀਓ ਵਿੱਚ। ਜਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।
ਠੀਕ ਆ ਜੀ, ਠੀਕ ਆ।